ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੈਗਾ 19ਵਾਂ ਦਿਨ ਤੇ ਆ ਗਏ ਆ ਗਰਾਊਂਡ 'ਚ ਤੇ ਚੋਬਰ ਪਿੱਛੇ ਤੁਸੀਂ ਦੇਖ ਸਕਦੇ ਆ ਵੀ ਸਜ ਗਏ ਆ ਤੇ ਅੱਜ ਹੋਊਗਾ ਸਿਰਾ। ਤੇ ਪਹਿਲਾਂ ਕਹਿੰਦੇ ਸੀ ਗਰਾਊਂਡ ਲਾਉਣੀ ਆ, ਪਰ ਕੋਚ ਸਾਹਿਬ ਕਹਿੰਦੇ ਅੱਜ ਲਵਾਉਣੀ ਮਿਹਨਤ ਆ। ਤੁਹਾਨੂੰ ਦਿਖਾਉਣੇ ਆ ਅੱਗੇ ਵੀਡੀਓ 'ਚ ਅੱਜ ਕਿਹੜੀ ਮਿਹਨਤ ਚੱਲਣੀ ਆ। ਠੀਕ ਆ ਜੀ। ਕਿਉਂ ਆ ਦੁਖਦੀਆਂ ਵਾ ਚੀਜ਼ਾਂ? ਤੇਰਾ ਸਰੀਰ ਘਟਣ ਡਿਆ ਵਾ, ਵਧੀਆ ਦੁਖਦੀਆਂ ਨਾ। ਨਜ਼ਾਰਾ ਆਉਂਦਾ ਨਾ ਮਿਹਨਤ ਦਾ? ਜਦੋਂ ਸਰੀਰ ਦੁਖਣ ਲੱਗ ਪੈਂਦਾ ਵਾ, ਉਦੋਂ ਸਮਝ ਸਰੀਰ ਘਟਦਾ ਵਾ।
ਠੀਕ ਆ ਜੀ।
ਸਹੀ ਆ? ਓਕੇ ਰਿਪੋਰਟ ਆ?
ਓਕੇ।
ਸਹਿਜ ਭਾਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ ਜੀ।
ਚੱਕ ਦੇਣਾ ਕੰਮ ਨੂੰ ਅੱਜ?
ਚੱਕ ਦੇਣਾ।
ਆਹ ਲਾਲਾ ਚੋਰ ਜਿਹਾ ਚਾਬੀ ਲਕੋਈ ਜਾਂਦਾ ਸੀ ਕੱਲ੍ਹ। ਲਓ ਜੀ, ਪਹਿਲਾ ਸੈੱਟ ਹੋ ਗਿਆ ਸ਼ੁਰੂ ਤੇ ਚੱਲ ਪਈਆਂ ਮਿਹਨਤਾਂ। ਆ ਸਹਿਜ ਕਹਿੰਦਾ ਮੇਰੇ ਕੋਲ ਭੱਜ ਨਹੀਂ ਹੋਣਾ ਅੱਜ।
ਕਿਉਂ ਭੱਜ ਹੋਣਾ?
36-30 ਇੱਥੇ ਡੋਬਤਾ ਈ ਅੱਜ। ਚਲੋ, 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 ਖਿੱਚ ਦੋ, ਖਿੱਚ ਦੋ, ਕੰਮ ਨੂੰ ਖਿੱਚ ਦੋ। ਚਲੋ, ਚਲੋ, ਚਲੋ। ਖਿੱਚ ਕੇ, ਖਿੱਚ ਕੇ, ਖਿੱਚ ਕੇ, ਕੰਮ ਨੂੰ ਖਿੱਚ ਕੇ। ਸਹਿਜ ਆ ਗਿਆ ਮਿਹਨਤਾਂ ਦਾ ਦੌਰ ਕਿ ਨਹੀਂ? ਚਲੋ, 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 ਖਿੱਚ ਕੇ, ਖਿੱਚ ਕੇ। ਹੈਪੀ ਆ ਮੇਨ ਅੱਜ ਪ੍ਰਧਾਨ। ਕੁੱਪੇ, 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 ਕੁੱਪੇ ਕਿਉਂ ਸਿੱਟੇ ਆ? ਚਲੋ ਸ਼ਾਬਾਸ਼, ਸ਼ਾਬਾਸ਼, ਨਿੱਕੇ ਨਿੱਕੇ ਗੱਭਰੂ ਵੀ ਕਰਾਉਂਦੇ ਅੱਤ। ਚਲੋ, ਚਲੋ, ਸਹਿਜ ਦੀ ਵੀ ਤਿਆਰੀ ਆ। 36-30, 36-30 ਵੀ ਅੱਜ ਲੱਕ ਤੇ ਹੱਥ ਰੱਖ ਕੇ ਖੜਾ। ਚਲੋ, ਚਲੋ ਜੀ, ਚਲੋ ਜੀ। ਕੋਚ ਸਾਹਿਬ, ਕਰਤਾ ਕੰਮ ਸ਼ੁਰੂ ਜੀ?
ਹਾਂਜੀ, ਹਾਂਜੀ, ਕਰਤਾ ਜੀ।
ਠੀਕ ਆ ਜੀ। ਸਹਿਜ ਕਹਿੰਦਾ ਮੇਰੇ ਵੱਖੀਆਂ ਦੁਖਣ ਲੱਗ ਪਈਆਂ, ਮਤਲਬ ਢਿੱਡ ਘਟਣ ਲੱਗ ਪਿਆ ਤੇਰਾ ਸਹਿਜ। ਵਧੀਆ, ਵਧੀਆ ਜੀ। ਚੱਲ, ਚੱਲ, ਚੱਲ ਝੋਟਿਆ, ਚੱਲ, ਚਲੋ, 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 ਖਿੱਚ ਕੇ, ਖਿੱਚ ਕੇ। ਸਹੀ ਆ, ਸਹੀ ਆ, ਸਹੀ ਆ, ਸਹੀ ਆ। ਸਹੀ ਆ ਸਾਰੇ।
ਚਲੋ।
ਤੇਜ਼,
ਤੇਜ਼ ਹੋ।
ਬਲੈਲਰ ਵੱਢਿਆ ਗਿਆ।
ਤੇਜ਼, ਤੇਜ਼ ਮਾਰਾ, ਤੇਜ਼। ਭੱਜੋ, ਭੱਜੋ ਨਾ, ਇੱਥੇ ਰਲ ਕੇ ਰਲ। ਤੇਜ਼, ਤੇਜ਼ ਹੋ, ਨਾਲ ਰਲੋ। ਚੱਲ, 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 ਚੱਲ। ਆ ਜਾਓ। ਮਗਰ ਚੜ੍ਹਿਆ ਹੁੰਦਾ, ਤੇਜ਼ ਹੋ ਜਾਓ। ਚਲੋ ਦੂਜਾ, ਤੀਜਾ ਸੈੱਟ ਸੁਖਰਾਜ, ਚਲੋ। ਆਪੇ ਆਉਣਗੇ ਮੈਂ ਛੇਤਰ। ਉਹ ਪਾਣੀ ਪੁੱਤ ਬਾਅਦ ਚ ਪੀਣਾ, ਚਲੋ।
ਕੋਚ ਪੂਰਾ ਕੈਮਰਾ ਬਣਿਆ ਦੂਆ ਦਾ।
ਕੋਈ ਨਹੀਂ, ਕੋਈ ਨਹੀਂ, ਕੋਈ
ਨਹੀਂ।
ਆ ਸਾਰਿਆਂ ਦੀ ਬਣਾ ਲੈ। ਚਲੋ ਸਾਹਿਬ, ਚਲੋ ਸ਼ੁਰੂ ਕਰ ਬਗਲੇ। ਓਏ ਕਿੱਧਰ ਗਵਾਚਾ ਫਿਰਦਾ? ਨਹੀਂ ਪਤਾ ਲੱਗਦਾ ਪੁੱਛ ਲੈ। ਚੱਲ ਉੱਥੇ ਫਿਰ, ਚੱਲ ਉੱਥੇ, ਚੱਲ ਇੱਧਰ ਨੂੰ। ਉੱਥੇ ਚੱਲ।
ਕੋਚ ਸਾਹਿਬ ਪੂਰੇ ਗਰਮ ਹੋਏ ਫਿਰਦੇ ਅੱਜ।
ਚੱਲ ਚੱਲ ਚੱਲ, ਸਿਰ ਤੇ ਹੱਥ ਰੱਖ।
ਚਲੋ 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 ਚਲੋ, ਸੈੱਟ ਨੰਬਰ 2, ਖਿੱਚ ਕੇ, ਖਿੱਚ ਕੇ।
ਹਾਂ, ਚੱਲ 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 ਹੈਪੀ
ਚੱਲ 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 ਚੱਲ, ਚਲੋ ਚਲੋ।
ਚੱਲ।
ਖਿੱਚ ਕੇ ਭਾਜੀ, ਖਿੱਚ ਕੇ, ਇਦਾਂ ਹੀ ਦਾਬਾ ਰੱਖ ਕੇ ਮਾੜਾ ਜਿਹਾ। ਏਦਾਂ ਨਹੀਂ ਗੱਲ ਬਣਨੀ ਕਿ ਢੀਠ ਹੋਏ ਹੋਏ ਆ।
ਚੱਲ ਚੱਲ, ਤੇ ਸਿਰ ਤੇ ਹੱਥ ਰੱਖ ਕੇ ਚੱਲ ਚਲੋ।
ਚਲੇ ਚਲੇ ਚਲੇ, ਸ਼ਾਬਾਸ਼। Good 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 good. Sahaj ready ਆ? ਖਾਈ ਕੀ ਜਾਨਾ ਵਾ? ਹੈਂ? ਓ ਵੇ ਕੋਚ ਸਾਹਿਬ ਅੱਜ ਆਪ ਮੂਹਰੇ ਹੋਏ ਆ, ਵਿੱਚੋਂ ਜਿਹੜੇ ਬਦਨੀਤੇ ਆ ਨਾ, ਉਹਨਾਂ ਨੂੰ ਸੈੱਟ ਕਰਨਾ ਕੋਚ ਸਾਹਿਬ ਕਹਿੰਦੇ ਅੱਜ। ਉਹ ਹੋ ਗਏ ਇੱਕ ਦੇ ਦੁਆਲੇ ਕੋਚ ਸਾਹਿਬ। Very good, very good.
ਚਲੋ ਚਲੋ, ਓ ਸਹਿਜ, ਤੁਹਾਡਾ ਆਉਂਦਾ ਨਹੀਂ।
ਕੀ ਗੱਲ ਆ ਮੋਟੇ? ਬੈਠ ਕੇ ਪੂਰੀ ਮਾਰ, ਬੈਠ ਹਲੇ। ਹਾਂ, ਵੈਰੀ ਗੁੱਡ।
ਤੈਨੂੰ ਮੈਂ ਦੱਸਦਾ।
ਚੱਲ ਚੱਲ।
ਤੈਨੂੰ ਮੈਂ ਦੱਸਦਾ ਸਾਲਿਆ, ਤੈਨੂੰ ਜਦੋਂ ਮੈਂ ਕਿਹਾ ਅੰਦਰ ਪੁੱਤ ਕੁੱਪੇ ਦੇ ਭੱਜ।
ਚਲੋ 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 ਚਲੋ। ਆ ਚੋਬਰ ਪਾ ਕੇ ਫਰੋਜੀ ਕੱਛਾ ਤੇ ਡੰਡ ਕਹਿੰਦਾ ਪੂਰੀਆਂ ਬੈਠਕਾਂ ਮਾਰ ਰਿਹਾ। ਲਾਲੇ ਭਾਜੀ, ਅੱਜ ਕੀ ਹੋਇਆ?
ਅੱਜ ਰੈਸਟ ਤੇ ਆ।
ਅੱਛਾ, ਮਸਲ ਜ਼ਿਆਦੇ ਹੋ ਗਏ ਨਾ, ਖਿੱਚ ਹੋ ਗਏ। ਚੱਲ ਕੋਈ ਨਾ ਮੇਰਾ ਭਰਾ, ਮੈਂ ਵੀ ਤੇਰੇ ਨਾਲ ਹੀ ਆ। ਆਪਾਂ 2-3 ਦਿਨ ਪੂਰੀ ਖਿੱਚ ਕੇ ਲਾਈ ਮਿਹਨਤ। ਆਪਾਂ ਦਿਲੋਂ ਲਾਉਨੇ ਆ ਯਾਰ, ਹਨਾ?
ਸਹੀ ਗੱਲ ਆ।
ਦਿਲੋਂ ਮਸਲ ਦਾ ਜ਼ੋਰ ਲਵਾਉਨੇ ਆ, ਉਹਦਾ ਕਰਕੇ ਕੰਮ ਆਪਣਾ ਹੋ ਜਾਂਦਾ ਖਰਾਬ। ਕੋਚ ਸਾਹਿਬ ਅੱਜ ਫੇਰ ਆਪ ਮੂਹਰੇ ਹੋਏ ਆ, ਤਸੱਲੀਆਂ ਹੀ ਕਰਾਈ ਜਾਂਦੇ, ਤਸੱਲੀਆਂ ਹੀ। ਖਿੱਚ ਕੇ ਰੱਖੋ ਕੰਮ ਨੂੰ ਮਾੜਾ ਕੋਚ ਸਾਹਿਬ। ਫੜ ਮੈਂ ਲਾਉਣਾ ਲੈ। ਲਾਲਾ ਐਵੇਂ ਹੀ ਆ।
ਪਾਣੀ ਪੀ ਕੇ ਪੱਧਰੇ ਕਰੋ ਕੁੱਪੇ।
ਚਲੋ ਚਲੋ, ਪਾਣੀ ਪੀ ਕੇ ਜਲਦੀ ਆ ਜਾਓ, ਟਾਈਮ ਨਹੀਂ ਲਾਉਣਾ, ਪਾਣੀ ਪੀ ਕੇ ਮੁੜ ਆਓ। ਜਿਹੜਾ ਗੱਲਾਂ ਕਰਦਾ ਮੈਂ ਕੰਨ ਫੜਾ ਦਿੰਦਾ ਉਹਨਾਂ ਟਾਈਮ।
ਕਿੱਦਾਂ ਜੀ?
ਦੱਸਦਾ ਕਿੱਦਾਂ, ਕਰ ਲਾ ਗੱਲਾਂ। ਚਾਰ ਸੈੱਟ ਲੱਗਣੇ, ਚਾਰੇ ਸੈੱਟ ਲੱਗੇ, ਉਦੋਂ ਤੱਕ ਕਰ ਲਈ ਰੱਖੋ।
ਇਹ ਪਾਣੀ ਪਈ।
ਪੀ ਲਓ, ਪੀ ਲਓ ਜਲਦੀ। ਪੂਰਾ ਪੈਰ ਜਮਾ ਕੇ ਰੱਖਣਾ ਤਾਂ ਇੱਧਰ ਨੂੰ। ਸਾਰੇ ਕੀ ਕਰਦੇ, ਉੱਦਾਂ ਹੀ ਤੁਰ ਪੈਂਦੇ ਆ। ਆਇਓ, ਤੈਨੂੰ ਸੁਣਦਾ ਨਹੀਂ ਓਏ? ਕਿੱਦਾਂ ਜੀ? ਆ ਤੂੰ ਕਹਿੰਦਾ ਮੈਂ ਲਾ ਦਿੰਦਾ।
ਚੱਲ ਹੋ ਸ਼ੁਰੂ ਅੱਗੇ ਫੇਰ।
ਲਾਉਣੇ ਸਾਰੇ ਲਾਉਣੇ ਆਗੇ।
ਚਲੋ, ਚਲੋ, ਚਲੋ।
ਚੱਲ ਅਗਲਾ ਰਹਿਣ ਦਾਂਗੇ ਲਾਉਣ ਨੂੰ।
ਹੋਰ ਪੁੱਤ ਦੇਖ ਲਾ।
ਸੈੱਟ ਨੰਬਰ ਆ ਗਿਆ ਤੀਜਾ। ਕੋਚ ਸਾਹਿਬ ਕਹਿੰਦੇ ਅੱਜ ਬੇਹੋਸ਼ ਹੀ ਕਰਨੇ ਆ।
ਅਗਲਾ ਰਹਿਣ ਦੇਣਾ ਲਾਉਣ ਨੂੰ।
ਗਾਜਰਾਂ ਬੈਠ ਕੇ ਲਾ।
ਥੱਲੇ ਬੈਠੀਆਂ ਜੀ।
ਚੱਲ ਸਰ ਤੇਰਾ।
ਚੱਲ।
ਅੱਜ ਬੇਹੋਸ਼ ਹੀ ਹੋਣੇ ਆ ਲਾਲੇ।
ਅੱਜ ਉਸਤਾਦ ਅੱਜ ਨਾ ਭਰਿੰਡ ਖਾ ਕੇ ਆਇਆ, ਤਪਿਆ ਹੀ ਪਿਆ।
ਤਪਿਆ ਹੀ ਪਿਆ ਅੱਜ। ਅੱਜ ਉਹ ਵਿੱਚ ਹੀ ਹੋਇਆ ਫਿਰਦੇ ਆ ਉਸਤਾਦ ਜੀ ਅੱਜ। ਅੱਜ ਬੰਦਿਆਂ ਦੇ ਚੜ੍ਹ ਕੇ ਹੀ ਆ ਕੰਮ ਪ੍ਰਧਾਨ। ਆ ਵੀ ਇੱਕ ਭਾਊ ਜੀ ਤੇ ਬਹਿ ਗਏ ਆ। ਸਹਿਜ, ਕੀ ਗੱਲ ਆ ਹੁਣ?
ਸਾਡਾ ਤਾਂ ਹੋ ਗਿਆ ਵਾ।
ਸਹਿਜ, ਲੱਗਦੇ ਨਹੀਂ ਹੁਣ? ਲਾਲੇ ਲੱਕ ਤੇ ਵੇਖ ਕਿੱਦਾਂ ਹੱਥ ਰੱਖਿਆ ਅੱਜ। ਆਹਾਂ।
ਪੰਜ ਪੰਜ ਛੇ ਛੇ ਬਹਾ ਲੈਂਦਾ ਮੋਟਰਸਾਈਕਲ।
ਉਹ ਵੀ। ਉਦੋਂ ਤਾਂ ਕਹਿੰਦਾ ਹਾਲੈਂਡ 36 ਦੀ, ਹੁਣ ਤੇ ਕੋਈ ਕੱਲੇ ਦਾ ਭਾਰ ਨਹੀਂ ਖਿੱਚ ਹੋਣ ਡਿਆ।
ਮਾਰਦਾ ਅੱਜ, ਅੱਜ ਕਿੱਧਰ ਗਈਆਂ?
ਅੱਜ ਤੇ ਤੇਰੀ ਹੁੰਦੀ ਐ ਇੱਥੇ।
ਤੂੰ ਕਿ ਮੈਂ ਲਾਉਣ ਦਿਆਂ ਕਿ ਨਹੀਂ ਗਰਾਊਂਡ? ਆ ਵਿੱਚ ਤੂੰ ਕਿ।
ਆ ਜਾਣਾ, ਇਹਨੂੰ ਕਿ ਇੱਕ ਵੀ ਨਹੀਂ ਸੈੱਟ ਲੱਗਣਾ ਮੇਰੇ ਨਾਲ।
ਲਾਲਾ
ਭੱਜਦਾ ਵਾ, ਨਿਆਣੇ ਪਿੱਛੋਂ ਧੱਕਾ ਦਿੰਦੇ।
ਲੂਤੀ ਖੋਰ।
ਭੱਜ।
ਲਾਲਾ ਲੂਤੀ ਖੋਰ ਆ। ਲੂਤੀ ਖੋਰ ਹੀ ਆ ਨਾ ਇਹ।
ਆ ਕੋਚ ਸਾਹਿਬ ਆ ਦੇ।
ਮਾਨੀ ਕੀਤੀ, ਮਹਿੰਗੀ ਪੈ ਗਈ।
ਚੱਲ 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 ਤੇ।
ਭਾਜੀ ਨੇ ਤੀਜਾ ਨੇਤਰ ਖੋਲ੍ਹਿਆ ਸੀ ਤੇਰੇ ਲਈ ਸਪੈਸ਼ਲ।
ਆ ਜਾ, ਆ ਜਾ ਓਏ ਹਰਮਨ।
ਤੀਜਾ ਨੇਤਰ ਖੋਲ੍ਹਿਆ, ਪਰਲੇ ਆਈ ਹੋਈ ਆ,
ਪਰਲੇ ਆ ਗਿਆ, ਪਰਲੇ। ਆ ਭਾਜੀ, ਸਹਿਜ ਵੀ ਰਾਹ ਚੋਂ ਮੁੜਿਆ ਲੱਗਦਾ।
ਕਿਉਂ ਭਰਾਵਾ, ਉੱਥੋਂ ਲਾ ਗਿਆ ਸੈੱਟ। ਭਾਈ ਸੱਚੀ ਮੈਂ ਭਾਜੀ ਉੱਥੋਂ ਮੁੜ ਕੇ ਆਇਆ ਭਾਈ, ਝੂਠ ਭਾਈ, ਲਾਸਟ ਉਹ ਵਾਲੇ ਤੋਂ ਮੁੜ ਕੇ ਆਇਆ ਭਾਜੀ।
ਸਹੁੰ ਖਾ ਗਰਾਊਂਡ ਦੀ।
ਭਾਈ ਸਹੁੰ ਲੱਗੇ ਗਰਾਊਂਡ ਦੀ, ਝੂਠ ਨਹੀਂ ਬੋਲਦਾ।
ਹਾਂ।
کراتی بس بس اج۔ کراتی کوئی نے بس بس اج۔
آ جا اورے۔
فل۔
تیرا دوجے نمبر تے، دوجے والے جیہڑے سارے آ نا، سن لو۔ ہتھ ایں گھم کے فیر چکنا۔ جے کسے نے ایداں لائی اے نا، ایں جے، اوہ وی دوبارہ سیٹ لگو ساریاں دا۔ چل، دس دے کداں لاؤنا۔
سمجھ گئے؟
ایہہ آ رہیا، ایداں گھم کے چکنا۔ ہولڈ کر۔ چکری گھماؤنی آ۔ بس، گھما دے بریکاں تے ٹریکٹر۔
چل 36 30۔ شاباش، شاباش، شاباش۔ آہ ہوندا کیمپ، او بلے آ لوہیاں والا تے کہندے دھوڑاں ای پٹی آؤندا ای او۔ آہ ویکھو لے، کیوں؟ فیصلاں دے بدامے آ۔
بھائی مٹی بہت اڑدی ایداں۔
فیس واش آ، فیس واش۔ Natural, natural. چل 50 دی سپیڈ آ، اوہ دوویں بھرا اکو لائن چ، شاباش۔
نپ کے رکھ تھلے، نپ کے فیر۔
Very good, very good, very good.
چل، چل، شاباش، ایدھر آ۔ چل، چل، توں بائی لگیا کر اوئے۔
چل، چلو، چلو، چلو۔
نپ کے رکھ ایداں، بھار پاؤنا۔
اوہ سہج تردا نئیں گا۔ شاباش، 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 شاباش۔ شاباش، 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 ویری گڈ۔ چل، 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 تیرے تے ای فوکس آ اج۔ Very good. لالا بھا جی پاؤن لگا رسا۔ لالے بھا جی کداں؟
پونی پاؤن لگے آں بھا جی، کافی دناں توں پائی نہیں سی۔
تے اج غریبی چک دینی آ۔ نالے یار پکی پا دئیے لالے بھا۔
پکی، پکی پا دینی۔
ہے نا؟ تے کتے زور زور ਬੰਦਾ ਮਿਹਨਤ ਲਾ ਕੇ جی کردا کسے دا لاؤن نوں، لا سکدا۔
رسا ای آ بھا جی، نواں لیا کے پا۔
نواں لیا کے پا داں گے رسا، کتے لکھ دا وا۔ پر محنت لکھ دی اے نا جیہڑی رہ جانی رسے والی۔ وڑ گئی، بن گئی گل۔ کھچ ماڑا جیہا پولے جیہے کھچ ایہنوں ہن۔ لالا جگاڑی آ پورا۔ ایویں نہیں کہندا مستریاں دیہاڑیاں لائیاں وا۔ لے لو جی، لائیاں دیہاڑیاں ویکھ لو۔
امرت نوں مار آواز بھا جی۔
ہاں۔
رسا تے کھچ لیندے آ بھا جی، ڈبل ਕਰਕੇ پاؤنا پینا۔
اوہ چک، اوہ وے، ہن بنائی گل لالے نے۔
پھس گیا بھا جی۔
ایہہ وی پھسا لیا وا۔ کھچ لے، کھچ لے، زور مار اک واری۔ کھچ دے۔
رک جا بھائی۔
لے آ، لے آ، نالے کھچ دے ایداں نالے۔ نہیں بندی گل ہے، بندہ ای سدنا پؤ۔
لا دے بھائی، میری کے لائی آ؟
ایہہ ایبسنٹ۔
بھائی، میں کل آیا۔
سانوں نہیں پتا کیہنے لائی اے، توں آیا کہ نہیں آیا۔ سانوں حاضری رجسٹر تے دیکھنا میں۔
توں کہ ایہہ لواؤ میری۔
استاد جی، بلے دی لاؤنی آیا سی، چل گیا۔
آ گیا۔
ਇਹਦੀ ਵਿਚਾਰੇ ਦੀ ਐਬਸੈਂਟ ਲਾਤੀ ਗਰੀਬ ਦੀ।
ਅਮਰਤ ਉਹ ਕੱਲ ਉਹ ਰੋਜਾ
ਇੱਧਰ ਆਓ ਬਾਕੀ ਸਾਰੇ।
ਤੇਰੇ ਹੁਣ ਕਿੱਦਾਂ ਪੀ ਲਵਾਉਣੀ ਕੇ? ਪੀ ਲਵਾਉਣੀ ਕੇ?
ਸਾਹਮਣੇ ਕਿਹੜਾ ਵਾ ਯਾਰ?
ਉਹਨੇ ਲਾਈ ਆ ਮਿਹਨਤ ਲਾਈ ਆ।
ਸੱਟ ਲੱਗੀ ਆ।
ਮੇਰੇ ਭਾਈ ਨੂੰ ਆਸਾ।
ਅਸੀਂ ਵੀ ਨੀ ਛੁੱਟੀ ਮਾਰਨੀ, 700 ਰੁਪਏ ਦਾ ਸਵਾਲ ਆ।
700 ਰੁਪਏ, 1000 ਰੁਪਏ ਵਾਲੇ ਲਿਆਉਣੇ ਆ, ਅਮਰੀਕਨ ਲਿਆਉਣੇ ਆ।
ਦੂਜੇ ਲੈ ਕੇ ਆਉਣੇ ਛੋਟੇ, ਆਮਲਾਗਿਰੀ ਲੈ ਕੇ ਆਉਣੀ।
ਆਮਲਾਗਿਰੀ ਅਮਰੀਕਨ।
ਆਪਾਂ ਵੀ ਵਿਚਾਰ ਦੇ ਦੋ ਕੋਈ।
ਕੀ ਦੇ ਦਈਏ ਜੀ? ਭਾਈ ਮੈਨੂੰ ਦੱਸ।
ਇਹ ਤਾਂ ਭਾਜੀ ਆਪ ਦਾ ਵਿਚਾਰ ਬਣਿਆ ਹੋਇਆ।
ਉਹ ਜਿਹੜਾ ਹੁੰਦਾ ਤਰਸ ਦੇ ਆਧਾਰ ਤੇ ਉਹਨੂੰ।
ਆ ਸਹਿਜ ਦੀ ਕੱਲ ਦੀ ਐਬਸੈਂਟ ਆ, ਇਹਦੀ ਤੇ ਕੱਟੀ ਗਈ ਇੱਕ ਛੁੱਟੀ।
ਉਹ ਮੇਰੀ ਗੱਲ ਸੁਣ, ਜਿੱਥੇ ਪਲੇਅਰ ਬੈਸਟ ਕੱਢੇ ਜਾਣੇ, ਉੱਥੇ ਕੋਚ ਨੂੰ ਵੀ ਨਾਲ ਹੀ ਕਿਲੋ ਬਦਾਮ ਦਿੱਤੇ।
ਸਹੀ ਗੱਲ ਆ।
ਕੋਚ ਦਾ ਵੀ ਨਾਲ ਹੀ ਸਨਮਾਨ ਹੋਊਗਾ।
ਕੋਚ ਦਾ ਸਨਮਾਨ ਪੂਰਾ ਪੂਰਾ ਕਰਾਂਗੇ।
ਕਾਹਤੋਂ ਕਿੱਲੀ ਜਾਣਾ ਵਾ? ਤੇਰੀ ਲੱਗ ਗਈ ਆ ਹਾਜ਼ਰੀ ਭਰਾਵਾ।
ਭਾਜੀ, ਇਹਦੀ ਨਹੀਂ ਲੱਗੀ ਗੀ, ਇਹਦੀ।
ਮੇਰਾ ਨਾਂ ਨਹੀਂ।
ਸਮੋਸੇ ਵਾਲੀ ਫੈਕਟਰੀ ਚ ਦਿਹਾੜੀ ਆਇਆ ਵਾ।
ਜਿੱਦਣ ਉਹ ਗੱਲ ਸੁਣ ਲਾ।
ਉਹ ਜਿਹੜਾ, ਹੈਲੋ, ਗੱਲ ਸੁਣੋ, ਜਿਹੜਾ ਡੇਲੀ ਆਊਗਾ ਉਹਨੂੰ ਮਿਲਣੀ ਟੀ-ਸ਼ਰਟ। ਲਾਲਾ ਕੀ ਲਾਲੇ ਕਿੱਦਾਂ, ਜਿਹੜਾ ਨਹੀਂ ਆਇਆ ਫੇਰ?
ਨਹੀਂ ਆਇਆ ਫੇਰ ਘਰੋਂ ਜਾ ਕੇ ਚੱਕ ਲਿਆਉਣੀਆਂ ਕਿ।
ਜਿੱਦਾਂ ਕੀ ਲਾਲਾ ਹੋ ਗਿਆ।
ਸਾਰੇ ਜਾਣੇ।
ਪੱਜ ਪੁੱਜ ਕਿਸੇ ਦਾ ਨਹੀਂ ਚੱਲਣਾ ਜੀ, ਮੈਂ ਸਕੂਲੇ ਜਾਣਾ।
ਸੁੱਤਿਆਂ ਦੀ ਪੇਟੀ ਚੋਂ ਕੱਢ ਲਿਆਉਣੀ ਆ।
10 ਮਿੰਟ ਦੀ ਮਿਹਨਤ ਲਾ।
ਸੁੱਤੇ ਪਿਆਂ ਨੇ ਲਾਹ ਲਿਆਉਣੀ ਆ।
ਅੱਧਾ ਘੰਟਾ ਪਹਿਲਾਂ ਚੱਲ ਜਾਓ ਸਾਰੇ।
ਸੁੱਤੇ ਪਿਆਂ ਨੇ ਲਾਹ ਲਿਆਉਣੀ ਆ।
ਇਹ ਨਹੀਂ ਉੱਥੇ ਭਾਪੇ ਨੇ ਅੱਜ ਆਉਣ ਨਹੀਂ ਦਿੱਤਾ ਤੇ ਭਾਪਾ ਕਹਿੰਦਾ ਰਹਿਣ ਦੇ।
ਮੰਮੀ ਨਹੀਂ ਆਉਣ ਦਿੰਦੀ।
ਭਾਜੀ ਘੱਟੇ ਨੂੰ ਪੀਣ ਡਿਆ ਵਾ ਤੇਰਾ।
36 30 ਆ, ਵੇਖ ਲਓ, ਇਹ ਟਰਬੋ ਐਨ ਖੁੱਲਿਆ।
ਉਹ ਦੱਸ ਦੇ ਅੱਗੇ ਕੀ ਕਹਿੰਦਾ ਸੀ ਤੂੰ, ਕੀ ਕਿਹਾ ਸੀ ਮੈਨੂੰ?
ਕਿਹਨੂੰ?
ਵੀ ਬੱਸ ਹੋ ਗਈ, ਕਿੱਦਾਂ ਕੀ ਕਹਿੰਦਾ ਸੀ?
ਮੈਂ ਇੰਜਨ ਸੀਲ ਕਰਾਤਾ ਭਾਈ।
ਕਹਿੰਦਾ ਸੀ, ਕਹਿੰਦਾ ਸੀ।
ਕੀ ਕਰਾਤਾ?
ਇੰਜਨ ਸੀਲ ਕਰਾਤਾ ਭਾਜੀ।
ਟਰਬੋ ਪਾੜ ਗਈ ਅੱਜ ਫੇਰ?
ਪਾੜ ਗਈ, ਅੱਜ ਨਵੀਂ ਲਵਾਉਣ ਜਾਣੀ।
ਅੱਜ ਇੱਕ ਗੱਲ ਆ ਉਸਤਾਦ, ਪਹਿਲਾਂ ਇਹ ਦੱਸੋ ਵੀ ਮੱਥੇ ਕਿਹਦੇ ਲੱਗ ਕੇ ਆਇਆ ਸਵੇਰੇ ਸਵੇਰੇ ਉਸਤਾਦ?
ਮੈਂ?
ਉਸਤਾਦ ਜੀ।
ਕੋਚ ਸਾਹਿਬ।
ਆ ਕੋਚ ਸਾਹਿਬ ਕਿਹਦੇ ਮੱਥੇ ਲੱਗ ਕੇ ਆਇਆ ਵੀ ਆ ਸਾਰਾ ਗੁੱਸਾ?
ਦੱਸ, ਸਾਡੇ ਤੇ ਕੱਢੀ ਜਾਂਦਾ ਗੁੱਸਾ।
ਪਤਾ ਨਹੀਂ ਮੇਰੇ ਆਉਂਦਾ।
ਹੈਂ?
ਯਾਰ ਲੇਟ ਆਉਂਦੇ ਆ।
ਦੱਸਾਂ ਕੀ ਸੀਗਾ, ਧੁੱਪ ਜ਼ਿਆਦਾ ਚੜ ਗਈ ਜਿੱਦਾਂ ਮੈਂ 5:30 ਮੈਨੂੰ ਦੇਖ ਕੇ ਤੁਰੇ ਆ। ਫਿਰ ਇੱਥੇ ਤੁਰੇ ਫਿਰਦੇ, ਕੋਈ ਐਕਸਰਸਾਈਜ਼ ਹੀ ਨਹੀਂ ਗੀ।
ਅੱਜ ਪੂਰੀ ਤੁਸੀਂ ਤਸੱਲੀ ਕਰਾਈ, ਇਦਾਂ ਹੀ ਕਰਾਇਆ ਕਰੋ।
ਓਏ ਮੇਰੀ ਗੱਲ
5 ਵਜੇ ਪ੍ਰੋਪਰ ਕੰਮ ਸ਼ੁਰੂ ਹੋ ਜਾਣਾ, ਸਹੀ ਆ।
5:30 ਵੀ ਲਾਸਟ ਹੋ ਜਵੇ ਨਾ ਸ਼ੁਰੂ, ਤੇ ਆਪਾਂ ਨੂੰ ਆ ਧੁੱਪ ਨਾ ਚੜੇ। ਇਹ ਆਉਂਦੇ
ਉਹ ਭਾਜੀ
ਆ ਤੁਹਾਨੂੰ ਹੁਣ ਰਿਫਰੈਸ਼ਮੈਂਟ ਤਾਂਹੀਓ ਨਹੀਂ ਮਿਲੀ, ਤੁਸੀਂ ਮਿਹਨਤ ਨਹੀਂ ਲਾਉਂਦੇ, ਲੇਟ ਲਾਉਂਦੇ ਆ।
ਇਹਦਾ ਸਾਨੂੰ ਕਿੱਦਣ
ਜੂਸ ਤਾਂਹੀਓ ਨਹੀਂ ਮਿਲਿਆ।
ਪੈਸੇ ਪਾ ਪੁ ਗਏ ਤੇ ਨਾਮ ਮੇਰੇ।
ਜੇ ਹਿਸਾਬ ਨਾਲ ਲਾਲੇ ਤੇ ਬ੍ਰਹਮੀ ਦਾ ਰੋਪ ਆਉਂਦਾ ਤੀਏ ਕੁ ਦਿਨ, ਇਹ ਜਰਸੀ ਵੀ ਮੁੱਲ ਦੀ ਪੈ ਗਈ।
ਉਹ ਤਾਂ ਤੇਰੇ ਤੋਂ ਪਹਿਲਾਂ ਵੀ ਤੇਰਾ ਤੂੰ ਸੁੱਤਾ।
ਸਹੀ ਗੱਲ ਆ, ਵੀ ਮੁੱਲ ਦੇ, ਜਰਸੀ ਵੀ ਮੁੱਲ ਦੀ ਆ।
ਜਰਸੀ ਵੀ ਮੁੱਲ ਦੀ ਪੈ ਜਾਣੀ, ਸਹੀ ਗੱਲ ਆ।
ਓਏ।
ਗੋਲੇ ਨੇ ਦਿੱਤਾ ਵਾ।
ਗੋਲੇ ਨੇ ਦਿੱਤਾ ਵਾ।
ਤੂੰ ਥੋੜੀ ਦਿੱਤਾ।
ਗੋਲਾ ਤੈਨੂੰ ਘਰੇ ਫੜਾ ਕੇ ਗਏ ਸੁਪਨੇ 'ਚ।
ਤੂੰ ਦਿੱਤਾ 500 ਰੁਪਈਆ?
ਤੂੰ ਥੋੜੀ ਦਿੱਤਾ ਵਾ। ਤੂੰ ਤਾਂ ਭਾਪੇ ਕੋ ਕਹਿੰਦੇ ਦੇਈਂ ਮੈਨੂੰ, ਦਿੱਤਾ ਹੀ।
ਪਰਸੋਂ ਵੀ ਇਹਨੇ ਗੱਲ ਹੀ ਦੇਖੀ, ਬ੍ਰਹਮੀ ਪਲਾ ਦੇਣੀ ਦੇਖੀ ਲੈ।
ਰੱਸਾ ਪੈ ਗਿਆ ਵਾ।
ਮਤਲਬ ਤੂੰ ਪਾਉਣੇ ਆ।
ਮੈਂ ਪਾ ਦਿੰਦਾ।
ਚੱਲ ਪਾ ਹੁਣੇ ਪਾ।
ਚੱਲ ਹੁਣ ਨਹੀਂ, ਕੱਲ।
ਕੱਲ ਨੂੰ ਛੁੱਟੀ ਆ ਭਾਜੀ ਗਰਾਊਂਡ।
ਉਹ ਸੱਚ, ਕੱਲ ਐਤਵਾਰ, ਸੋਮਵਾਰ ਪੱਕਾ।
ਐਤਵਾਰ ਦੀ ਗੱਲ ਪਹੁੰਚ ਗਈ।
ਅਗਲੇ ਐਤਵਾਰ ਦੀ ਗੱਲ ਪਹੁੰਚ ਗਈ।
ਐਤਵਾਰ ਆ।
ਕੱਲ ਛੁੱਟੀ ਆ।
ਬਾ ਅਗਲੇ ਐਤਵਾਰ ਪਹੁੰਚ ਗਈ ਗੱਲ।
ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ।
ਸੋਮਵਾਰ ਨੂੰ ਬੁਲਾਉਂਗਾ ਫਿਰ।
ਕੱਲ ਨੂੰ ਇਹਨੇ ਦਿਹਾੜੀ ਲਾਇਆ ਹੋਣੀ ਕਿਸੇ ਨਾਲ ਜਾ ਕੇ ਐਤਵਾਰ।
ਸੋਮਵਾਰ ਫੇਰ।
ਸੋਮਵਾਰ ਨੂੰ ਪਲਾ ਦੇ।
ਆਵੇ ਡੋਲੀ ਜਾਂਦਾ ਬਾਂਦਰ ਪਾਣੀ, ਇੱਕੋ ਲੋ ਖਾਂ ਪਾਣੀ।
ਸੋਮਵਾਰ ਫੇਰ ਪੱਕਾ ਹੋਇਆ, ਡਨ ਹੋ ਗਿਆ।
ਬੰਦ ਕਰ ਅਮਨ।
ਜੀ ਅੱਜ ਦੀ ਗਰਾਊਂਡ ਖਤਮ ਹੋ ਗਈ ਆ ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ
ਸਾਰੇ ਨਸ਼ਾ ਛੱਡੋ।
ਸਾਰੇ ਨਸ਼ਾ ਛੱਡੋ ਤੇ ਗਰਾਊਂਡ 'ਚ ਆਓ, ਫ੍ਰੀ ਕੈਂਪ ਆ, ਨਲ ਪਿੰਡ ਤੇ ਕੋਚ ਨਵਾਜੀਪੁਰ ਪਿੰਡ। ਬਿੱਟੂ ਭਾਜੀ।
ਨਵਾਜੀਪੁਰ।
ਨਵਾਜੀਪੁਰ ਪਿੰਡ।
ਅੱਜ ਮਿਹਨਤ ਕਿੱਦਾਂ ਲੱਗੀ?
ਅੱਜ ਫੁੱਲ ਪੂਰੀ ਮਿਹਨਤ ਲੱਗੀ।
ਦਰਦ ਕਿੱਥੇ ਹੋਈ ਅੱਜ ਤੇਰੇ?
ਅੱਜ ਇੱਥੇ ਦਰਦ ਬਹੁਤ ਪਿਆ।
ਉਹ ਹੋਈ। ਸਾਰੇ ਤੇ ਚੈਨਲ ਨੂੰ ਲਾਈਕ, ਫੋਲੋ।
ਸਾਰੇ ਚੈਨਲ ਲਾਈਕ ਕਰੋ, ਫੋਲੋ ਕਰੋ ਐਂਡ ਸਬਸਕ੍ਰਾਈਬ ਕਰੋ।
ਲਵ you ਆ ਸਾਰਿਆਂ ਨੂੰ।
Love you.
Bye bye.
Bye bye.
Tata tata bye bye ਕਰਦੇ, ਕਿੱਦਾਂ ਕਰਦਾ?
Bye bye.